ਹਾਂਜੀ, ਕੀ ਨਾਮ ਹੈ ਜੀ?
ਦਲਜੀਤ ਸਿੰਘ ਸਦਰਪੁਰਾ।
ਕਿਹੜੀ ਜਗ੍ਹਾ ਬੈਠੇ ਹੋ ਅੱਜ?
ਲੁਧਿਆਣਾ ਮਿਲਕ ਪਲਾਂਟ ਵੇਰਕਾ ਦੇ ਸਾਹਮਣੇ ਇੱਥੇ ਬੈਠੇ ਹਾਂ ਅਸੀਂ।
ਕੀ ਮੁੱਖ ਮੰਗਾਂ ਕੀ ਹੈ ਜੀ?
ਸਾਡੀ ਮੁੱਖ ਮੰਗ ਤਾਂ ਹੈਗੀ ਹੈ, ਜਿਹੜਾ ਸਾਡਾ ਇਹਨਾਂ ਨੇ ਵਾਅਦਾ ਕੀਤਾ ਸੀ, ਜਦੋਂ ਅਸੀਂ 21 ਮਈ ਨੂੰ ਐਜੀਟੇਸ਼ਨ ਕੀਤੀ ਸੀ ਮੋਹਾਲੀ, ਉਸ ਟਾਈਮ ਇਹਨਾਂ ਨੇ 55 ਰੁਪਏ ਕਿਲੋ ਫੈਟ ਸਰਕਾਰ ਨੇ ਦੇਣੇ ਸੀ, ਉਹਦੇ ਚੋਂ 20 ਰੁਪਏ ਮਿਲਕ ਫੈਡ ਨੇ ਦੇਣੇ ਸੀ, 35 ਰੁਪਏ Punjab ਸਰਕਾਰ ਨੇ ਦੇਣੇ ਸੀ। ਮਿਲਕ ਫੈਡ ਨੇ ਆਪਣਾ ਹਿੱਸਾ ਦੇ ਦਿੱਤਾ, ਜਦ ਕਿ 35 ਰੁਪਏ ਜਿਹੜੇ Punjab ਸਰਕਾਰ ਦੇ ਆ, ਉਹ 3 ਮਹੀਨੇ ਤੋਂ ਲਾਰਾ ਲੱਗਦਾ ਲੱਗਦਾ ਹੁਣ ਤੱਕ ਲਾਰੇ 'ਚ ਆਏ ਆ ਅਤੇ ਸਾਨੂੰ ਦੇ ਨਹੀਂ ਰਹੇ, ਅਤੇ ਜਦ ਕਿ ਕਿਸਾਨਾਂ ਦਾ ਨੁਕਸਾਨ ਬਹੁਤ ਹੋ ਗਿਆ। ਲੰਪੀ ਸਕਿਨ ਡਿਜ਼ੀਜ਼ ਨਾਲ ਲੱਖ ਤੋਂ ਵੱਧ ਗਾਂ Punjab ਦੇ ਵਿੱਚ ਮਰ ਚੁੱਕੀ ਆ, ਇੱਕ ਇੱਕ ਪਿੰਡ 'ਚ 30 ਤੋਂ 50-50 ਗਾਈਆਂ ਮਰ ਚੁੱਕੀਆਂ, ਉਹਨਾਂ ਦਾ ਮੁਆਵਜ਼ਾ ਦੇਵੇ ਸਰਕਾਰ। ਅਤੇ ਇਹ ਸਾਡੀ ਜਿਹੜੀ ਮੁੱਖ ਮੰਗ ਆ, ਦੁੱਧ ਦੇ ਰੇਟਾਂ ਬਾਬਤ ਆਏ ਆ, ਕਿਉਂਕਿ ਜਿਹੜਾ ਹੁਣ ਅੱਜ ਦਾ ਜਿਹੜਾ ਸਮਾਂ ਵਾ ਕਿਸਾਨੀ ਵਾਸਤੇ ਬਹੁਤ ਹੀ, ਖਾਸ ਕਰ ਦੁੱਧ ਉਤਪਾਦਕਾਂ ਵਾਸਤੇ ਬੁਰਾ ਸਮਾਂ। ਫਾਰਮਰਾਂ ਕੋਲ ਦੁੱਧ ਹੈ ਨਹੀਂ ਗਾ। ਜਿਹੜਾ ਕੋਈ 10 ਕੁਇੰਟਲ ਦੁੱਧ ਪੈਦਾ ਕਰਦਾ ਸੀ, ਉਹ 50 ਕਿੱਲੋ 'ਤੇ ਆ ਗਿਆ, ਕੋਈ 10 ਕਿਲੋ ਪੈਦਾ ਕਰਦਾ ਸੀ, ਉਹਦੇ ਕੋਲ ਬਿਲਕੁਲ ਹੈ ਨਹੀਂ ਗਾ। ਇਸ ਕਰਕੇ ਅਸੀਂ ਆਪਣੀ ਮੰਗ ਮਨਾਉਣ ਆਏ ਹਾਂ ਔਰ ਜਦੋਂ ਤੱਕ ਸਾਡੀ ਮੰਗ, ਜਦੋਂ ਤੱਕ ਪੈਸੇ ਟਰਾਂਸਫਰ ਨਹੀਂ ਹੁੰਦੇ, ਅਸੀਂ ਇੱਥੋਂ ਨਹੀਂ ਜਾਵਾਂਗੇ।
ਕਿੰਨੀਆਂ ਜਥੇਬੰਦੀਆਂ ਆਈਆਂ?
ਦੇਖੋ, ਜਿੱਥੇ PDFA ਵਾਲਾ ਧਰਨਾ ਸਾਨੂੰ ਸਹਿਯੋਗ ਕਰ ਰਹੀ ਮੇਨ ਤੌਰ 'ਤੇ ਜਿਹੜੀ ਆ ਕਿਸਾਨ ਯੂਨੀਅਨ ਕਾਦੀਆਂ, ਉਹਦਾ ਸਾਡਾ ਬਹੁਤ ਵੱਡਾ ਸਹਿਯੋਗ ਆ ਉਹਨਾਂ ਦਾ ਸਾਡੇ ਨਾਲ। ਬਾਕੀ ਸਾਰੀਆਂ ਜਥੇਬੰਦੀਆਂ ਸਾਨੂੰ ਸਹਿਯੋਗ ਕਰ ਰਹੀਆਂ, ਬੜੀਆਂ ਸਾਰੀਆਂ, ਜਮਹੂਰੀ ਕਿਸਾਨ, ਹੋਰ ਬੜੀਆਂ ਸਾਰੀਆਂ ਜਥੇਬੰਦੀਆਂ ਸਾਨੂੰ, ਦੇਖੋ ਕਿਸਾਨਾਂ ਦਾ ਉਸ ਕਰਕੇ ਸਾਰੇ ਸਹਿਯੋਗ ਕਰ ਰਹੇ ਜੀ ਸਾਰੇ।
ਪ੍ਰਧਾਨ ਜੀ, ਤੁਹਾਡੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਰਾਸ਼ਨ ਲੈ ਕੇ ਆਏ 6 ਮਹੀਨਿਆਂ ਦਾ, ਕਿਵੇਂ ਦੇਖਦੇ?
ਰਾਸ਼ਨ ਤਾਂ ਉਹ ਤਾਂ ਜਦੋਂ ਬੈਠ ਗਏ ਜੀ, ਉਹ ਤਾਂ ਆ ਗਏ, ਰਾਸ਼ਨ ਤਾਂ ਆਈ ਵੀ ਜਾਊਗਾ। ਰਾਸ਼ਨ ਨੂੰ ਕਿਹੜਾ ਆਪਾਂ ਕਿਤੇ ਦੂਰੋਂ ਲੈ ਕੇ ਆਉਣਾ, ਰਾਸ਼ਨ ਤਾਂ ਨਾਲ ਦੀ ਨਾਲ ਵੀ ਆਈ ਜਾਊਗਾ। ਬੈਠੇ ਆ, ਹੱਲ ਮੁੱਦਾ ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਨਹੀਂ ਉੱਠਦੇ ਜੀ।
ਇੱਕ ਨਕਲੀ ਦੁੱਧ ਦਾ ਜ਼ਿਕਰ ਹੋਇਆ ਹੁਣ।
ਅਸੀਂ ਆਹ ਐਜੀਟੇਸ਼ਨ ਤੋਂ ਬਾਅਦ ਨਾਲ ਜਦੋਂ ਹੁਣ ਸਾਡੀ ਮੀਟਿੰਗ ਹੋਊਗੀ, ਅਸੀਂ ਵਿੱਚ ਮੇਨ ਮੁੱਖ ਮੰਗ ਰੱਖਣੀ ਹੈ ਨਕਲੀ ਦੁੱਧ ਦੀ, ਕਿਉਂਕਿ ਹੁਣ ਦੁੱਧ ਤਾਂ ਹੈ ਨਹੀਂਗਾ, ਦੁੱਧ ਆ ਕਿੱਥੋਂ ਰਿਹਾ? ਇਸ ਨੂੰ ਰੋਕਣਾ ਵਾ। ਇਹਨੂੰ ਰੋਕਣ ਲਈ ਵੀ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਬਿਲਕੁਲ ਇੱਕ ਵੱਡੀ ਵੱਡੀ ਮੁਹਿੰਮ ਚਲਾਵਾਂਗੇ।
ਕੋਈ ਹੁਣ ਤੱਕ ਬੰਦੇ ਫੜੇ ਵੀ ਆ ਕੋਈ ਨਕਲੀ ਦੁੱਧ?
ਹਾਂਜੀ, ਉਹ ਜਿਹੜੇ ਫੜੇ ਆ ਜੀ, ਉਹ ਛੁੱਟ ਜਾਂਦੇ ਆ। ਉਹ ਬੜੇ ਉਹਨਾਂ ਕੋਲ 20,000 ਰੁਪਈਏ ਦਾ ਜੁਰਮਾਨਾ, ਚਾਹੇ ਤੁਸੀਂ ਜ਼ਹਿਰ ਪਾ ਕੇ ਗਏ ਹੁੰਦੇ ਉਦੋਂ 20,000 ਰੁਪਏ ਜੁਰਮਾਨਾ ਦੇ ਕੇ ਛੱਡ ਦਿੰਦੇ। ਜਿੰਨਾ ਚਿਰ ਕੋਈ ਸਖਤ ਕਾਨੂੰਨ ਨਹੀਂ ਬਣਦਾ, ਇਹ 'ਚ ਕੁਛ ਨਹੀਂ ਹੋ ਸਕਦਾ। ਸਖਤ ਕਾਨੂੰਨ ਬਣੂਗਾ ਤਾਂ ਇਹ ਬੰਦੇ ਫੜ ਹੋਣਗੇ, ਨਹੀਂ ਤਾਂ ਜਿਹੜੇ ਇਹ 20,000 ਰੁਪਏ ਦੇ ਕੇ ਉਹ ਤਾਂ ਆਰਾਮ ਨਾਲ ਨਿਕਲ ਜਾਂਦੇ ਜੀ। ਜਿਹੜੇ ਸਾਡੇ ਵਰਗੇ ਜਿਨ੍ਹਾਂ ਨੇ ਫੜਾਏ ਹੁੰਦੇ ਆ, ਅਸੀਂ ਅਦਾਲਤਾਂ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਗਵਾਹੀਆਂ ਦੇਣ ਲਈ ਖੜ੍ਹੇ ਰਹਿੰਦੇ ਹਾਂ। ਇਸ ਕਰਕੇ ਉਹ ਬੜੀ ਲੱਚਰ ਜਿਹੜਾ ਹੈ ਕਾਨੂੰਨ ਆ, ਇਹ ਕਾਨੂੰਨ ਨੂੰ ਸਹੀ ਕਰਨਾ ਪਊਗਾ। ਇਹਨਾਂ ਬੰਦਿਆਂ ਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ, ਮੰਗ ਕਰਾਂਗੇ। ਅਤੇ ਅਸੀਂ ਆਪਣੇ ਲੈਵਲ 'ਤੇ ਵੀ ਇਹਨਾਂ ਬੰਦਿਆਂ ਦਾ ਜਲੂਸ ਕੱਢਾਂਗੇ ਆ ਹੋ ਲੈਣ ਦਿਓ।
ਤੁਹਾਡੇ ਹਿਸਾਬ ਨਾਲ ਕਿਹੜੇ ਕਿਹੜੇ ਜ਼ਿਲ੍ਹੇ 'ਚ ਵਿਕ ਰਿਹਾ ਨਕਲੀ ਦੁੱਧ?
ਸਾਰਾ Punjab ਹੀ ਹੈ ਜੀ, ਸਾਰੇ ਹਿੰਦੁਸਤਾਨ। ਤੁਸੀਂ ਦੇਖੋ, ਜਿਹੜਾ ਤੁਸੀਂ ਜੇ ਪਨੀਰ ਅੱਜ 375, 400 ਰੁਪਏ ਹੋਣਾ ਚਾਹੀਦਾ, ਪਨੀਰ 250 ਰੁਪਏ, 200 ਰੁਪਏ ਪਨੀਰ ਕਿਵੇਂ ਵਿਕ ਸਕਦਾ ਜੀ? ਇਹ ਲੋਕ ਜਿਹੜੇ ਵਿਆਹ ਕਰਾਉਂਦੇ 50-50 ਲੱਖ ਦੇ ਲਾਉਂਦੇ ਆ ਵਿਆਹਾਂ 'ਤੇ, ਉਹਨਾਂ ਨੂੰ ਸੋਚਣਾ ਚਾਹੀਦਾ ਕੈਟਰਿੰਗ ਵਾਲਿਆਂ ਤੋਂ ਵਧੀਆ ਕੰਮ ਕਰਾਉਣ, ਵਧੀਆ ਪਨੀਰ ਲੋਕਾਂ ਨੂੰ ਖਿਲਾਉਣ। ਇਸ ਕਰਕੇ ਇਹ ਆਵਾਜ਼ ਉਠਾਵਾਂਗੇ ਜੀ।
ਅੱਜ ਤੋਂ ਸ਼ੁਰੂ ਹੈ ਧਰਨਾ ਜੀ?
ਸ਼ੁਰੂ ਹੋ ਗਿਆ ਜੀ, ਬੈਠ ਕੇ ਆ, ਬਸ ਆ ਰਹੇ ਆ, ਤਾਂ 4 ਵਜੇ ਤੱਕ ਸਾਡੇ ਟਰਾਲੀਆਂ ਆ ਰਹੀਆਂ ਸਾਰੇ Punjab ਚੋਂ।
ਕੋਈ ਵੈਸੇ ਸਰਕਾਰ ਦੇ ਨੁਮਾਇੰਦਿਆਂ ਨਾਲ ਕੋਈ ਗੱਲਬਾਤ ਹੋਈ ਸੀ ਵੈਸੇ?
ਨਹੀਂ, ਹਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ, ਸਾਡੇ ਨਾਲ ਹਜੇ ਗੱਲ ਕਰ ਰਹੇ ਆ, ਦੇਖਦੇ ਆ ਕੀ ਹੁੰਦੀ ਜੀ।
ਮੇਰਾ ਨਾਮ ਹਰਮੀਤ ਸਿੰਘ ਕਾਦੀਆਂ ਜੀ, ਪ੍ਰਧਾਨ ਆ Punjab ਕਿਸਾਨ ਯੂਨੀਅਨ ਦਾ।
ਕਾਦੀਆਂ ਸਾਹਿਬ,
ਇਹ ਜਿਹੜਾ ਅੱਜ ਦਾ ਮੋਰਚਾ, ਇਹ ਪੀਡੀਐਫ ਨੇ 3 ਮਹੀਨੇ ਪਹਿਲਾਂ ਸਰਕਾਰ ਨਾਲ ਇੱਕ ਸਮਝੌਤਾ ਹੋਇਆ ਸੀ, ਜਿਹਦੇ 'ਚ 55 ਰੁਪਏ ਫੈਟ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ ਤੇ 3 ਮਹੀਨੇ ਤੋਂ ਇਹ ਉਡੀਕਦੇ ਨੇ। 20 ਰੁਪਏ ਮਿਲਕ ਫੈਡ ਵੱਲੋਂ ਦਿੱਤੇ ਗਏ ਤੇ 35 ਰੁਪਏ ਫੈਟ ਅੱਜ ਤੱਕ ਕਿਸਾਨਾਂ ਦੇ ਝੋਲੀ 'ਚ ਨਹੀਂ ਪਾਈ ਗਈ। ਉਹਦੇ ਵਿਰੋਧ ਵੱਲੋਂ ਅੱਜ ਦਾ ਇਹ ਸੰਘਰਸ਼ ਲਿਖਿਆ ਗਿਆ ਵੀ ਸਰਕਾਰ ਵਾਅਦਾ ਕਰਕੇ ਵਾਅਦਾ ਖਿਲਾਫੀ 'ਚ ਗਈ ਆ। ਇਸ ਦੀ ਗੱਲ ਜਥੇਬੰਦੀ ਨਾਲ, ਪੀਡੀਐਫ ਨਾਲ ਪਹਿਲਾਂ ਮੁਕੰਮਲ ਮੁੱਕ ਚੁੱਕੀ ਸੀ ਮੰਤਰੀ ਲੈਵਲ ਦੇ ਉੱਤੇ। ਉਸ ਤੋਂ ਬਾਅਦ ਵੀ ਅਸੈਂਬਲੀ ਦੇ ਵਿੱਚ ਇਸ ਗੱਲ ਤੇ ਕੁਐਸਚਨ ਆਪੋਜੀਸ਼ਨ ਤੋਂ ਪੁੱਛਣ ਤੋਂ ਬਾਵਜੂਦ ਵੀ ਮਾਣਯੋਗ ਮੰਤਰੀ ਨੇ ਵਾਅਦਾ ਕੀਤਾ ਸੀ ਵੀ ਸਾਡੇ ਬਜਟ ਰੱਖਿਆ, ਅਸੀਂ ਇਹ ਪੈਸੇ ਰਿਲੀਜ਼ ਕਰਾਂਗੇ, ਤੇ ਅੱਜ ਤੱਕ 3 ਮਹੀਨੇ ਹੋ ਗਏ ਤੇ ਪੈਸੇ ਰਿਲੀਜ਼ ਨਹੀਂ ਕੀਤੇ ਗਏ। ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਵੀ ਪਿਛਲੇ ਸਮੇਂ 'ਚੋਂ ਜਿਹੜੀ ਲਿੰਕਨ ਬਿਮਾਰੀ ਆਈ, ਉਹਦੇ ਨਾਲ ਕਿੰਨਾ ਘਾਟਾ ਡੇਅਰੀ ਫਾਰਮਰਸ ਨੂੰ ਪਿਆ। ਇਹ ਡੇਅਰੀ ਫਾਰਮਿੰਗ ਇਹੋ ਜਿਹੀ ਆ ਵੀ ਇੱਕ ਗਾਂ ਤੋਂ ਲੈ ਕੇ 400 ਗਾਵਾਂ ਤੱਕ ਲੋਕੀ ਪਾਲਦੇ ਨੇ। ਜਿਹੜਾ ਇੱਕ ਮਜ਼ਦੂਰ ਆ, ਉਹ ਵੀ ਇੱਕ ਗਾਂ ਰੱਖਦਾ ਤੇ ਆਪਦਾ ਰੋਜੀ ਰੋਟੀ ਦਾ ਸਾਧਨ ਬਣਾਉਂਦਾ, ਤੇ ਉਹਦਾ ਜੇ ਜਾਨਵਰ ਦਾ ਕੋਈ ਨੁਕਸਾਨ ਹੋ ਗਿਆ ਤੇ ਉਹਦੇ ਪੱਲੇ ਕੀ ਰਹਿ ਗਿਆ? ਤੇ ਰਹਿੰਦੇ ਜੇ ਉਹਦੇ ਹੋਰ ਡੰਗਰਾਂ ਦੇ ਦੁੱਧ ਦਾ ਉਹਨੂੰ ਮੁਆਵਜ਼ਾ ਜਿਹੜਾ ਕਿ ਉਹਦਾ ਬਣਦਾ ਹੱਕ ਆ, ਫੈਸਲਾ ਹੋਇਆ, ਉਹ ਵੀ ਨਹੀਂ ਮਿਲਦਾ, ਤਾਂ ਉਹ ਫਿਰ ਕਿਹੜੀ ਸਥਿਤੀ 'ਚ ਆਊਗਾ? ਸੜਕਾਂ 'ਤੇ ਬੈਠੂਗਾ। ਤੇ ਅੱਜ ਤੁਸੀਂ ਉਸ ਰੋਸ ਨੂੰ ਸਾਹਮਣੇ ਦੇਖ ਰਹੇ ਹੋ।
ਨਕਲੀ ਦੁੱਧ ਦਾ ਜ਼ਿਕਰ ਕੀਤਾ ਗਿਆ, ਕਿਹਾ ਗਿਆ ਕਿ ਨਕਲੀ ਦੁੱਧ ਵੱਡੀ ਮਾਤਰਾ ਦੇ ਵਿੱਚ ਹੈ, ਜਿਸ ਦੇ ਨਾਲ ਕਿਸਾਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿੰਥੈਟਿਕ ਦੁੱਧ ਜਿਹੜਾ ਮਾਰਕੀਟ 'ਚ ਵਿਕ ਰਿਹਾ।
ਦੇਖੋ, ਇਸ ਤੇ ਵੀ ਪੀਡੀਐਫ ਦਾ ਵੱਧ ਕੰਮ ਆ। ਇਹਨਾਂ ਨੇ ਨਕਲੀ ਦੁੱਧ ਵੇਲੇ ਵੇਲੇ ਸਿਰ ਜਦੋਂ ਫੜਾਇਆ ਵੀ ਸੀ, ਤਾਂ ਵੀ ਮੌਕੇ ਦੀ ਸਰਕਾਰਾਂ ਨੇ ਉਲਟ ਪਰਚੇ ਪਾਉਣ ਤੱਕ ਵੀ ਗਏ ਨੇ। ਇਹ ਵੱਡਾ ਇੱਕ ਨੈਕਸਸ ਆ। ਪਰ ਤੁਹਾਡੇ ਮਾਧਿਅਮ ਨੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਆਮ ਆਵਾਮ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਦੁੱਧ ਦਾ, ਜਿਹਨੂੰ 13ਵਾਂ ਰਤਨ ਕਹਿੰਦੇ ਆ, ਇਹ ਜੇ ਨਕਲੀ ਵਿਕਦਾ, ਸਰਕਾਰ ਦਾ ਕਿੱਡਾ ਵੱਡਾ ਉਹਦੇ 'ਚ ਹੱਥ ਹੋ ਸਕਦਾ ਵੀ ਆਹ ਜਿਹੜੇ ਪਸ਼ੂ ਪਾਲਕ ਨੇ ਇਹ ਘਾਟੇ ਦਾ ਵਾਧਾ ਕਰ ਰਹੇ ਆ ਤੇ ਉਹ ਜਿਹੜੇ ਨਕਲੀ ਦੁੱਧ ਪੈਦਾ ਕਰ ਰਹੇ ਆ, ਉਹ ਅਰਬਾਂ ਖਰਬਾਂ ਵਾਲੇ ਬਣ ਰਹੇ ਨੇ। ਤੇ ਇਸ ਨੂੰ ਵੱਧ ਤੋਂ ਵੱਧ ਰੋਕਿਆ ਜਾਵੇ, ਕਿਉਂਕਿ ਇਹ ਸਭ ਤੋਂ ਪਹਿਲਾਂ ਕਿਸਾਨ ਦਾ ਘਾਟਾ ਵੀ ਪਾਉਂਦਾ, ਨਾਲ ਨਾਲ ਆਪਣੇ ਜਿਹੜੇ ਬੱਚੇ ਆ, ਅਗਲੇ ਯੂਥ ਆ ਤਿਆਰ ਹੋਣਾ, ਆਪਣੀ ਜਿਹੜੀ ਹਿਊਮਨ ਬੀਇੰਗ ਆ ਸਾਰੀ ਜਿਹੜੀ ਪੀਂਦੀ ਆ, ਈਵਨ ਜਾਨਵਰ ਵੀ ਦੁੱਧ ਪੀਂਦੇ ਨੇ, ਉਹਨਾਂ ਤੱਕ ਨਕਲੀ ਦੁੱਧ ਜਦੋਂ ਜਾਂਦਾ ਤੇ ਬਿਮਾਰੀਆਂ ਦਾ ਕਾਰਨ ਬਣਦਾ।
ਹੁਣ ਪੱਕਾ ਮੋਰਚਾ ਤੁਹਾਡਾ?
ਇਹ ਜਦ ਤੱਕ ਸਰਕਾਰ ਆਪਣਾ ਜਿਹੜਾ ਵਾਅਦਾ ਕੀਤਾ, ਵਾਅਦਾ ਖਿਲਾਫੀ ਤੋਂ ਮੁੱਕਰੀ ਆ, ਉਹ ਪੂਰਾ ਨਹੀਂ ਕਰਦੀ ਸਾਡੀ ਮੰਗਾਂ, ਜਦ ਤੱਕ ਇਹ ਮੋਰਚਾ ਪੱਕੇ ਤੌਰ ਤੇ ਅਸੀਂ ਬੈਠਾਂਗੇ। ਤਾਂ ਹੀ ਥੋੜ੍ਹੀ ਥੋੜ੍ਹੀ ਗਿਣਤੀ ਆ ਰਹੀ ਆ, ਮਗਰ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਪੱਕੇ ਤੌਰ ਤੇ ਲਾਉਣ ਵਾਸਤੇ ਆਏ, ਕਿਉਂਕਿ ਸਰਕਾਰ ਦੇ ਕਾਲ ਦੇਣ ਤੋਂ ਬਾਅਦ ਵੀ ਹਾਲ ਤੱਕ ਉਹਦੇ ਕੰਨ 'ਚ ਜੂੰ ਨਹੀਂ ਸਰਕੀ। ਇਹ ਲੜਾਈ ਸਾਨੂੰ ਹੁਣ ਸੜਕ ਤੇ ਲੜ ਕੇ ਤਾਂ ਲੜਨੀ ਪੈ ਰਹੀ ਹੈ।
ਕਿੰਨੀ ਰਾਸ਼ੀ ਕਿੰਨੀ ਹੈਗੀ ਹੈ ਟੋਟਲ ਗੱਲ ਕੀਤੀ ਜਾਵੇ?
ਸਾਰੇ ਦੁੱਧ ਦਾ ਰਹਿੰਦਾ ਜੀ 35 ਰੁਪਏ ਫੈਟ।
ਕੀ ਲੱਗਦਾ ਜਿਵੇਂ ਦਿੱਲੀ ਜਿੱਤੇ ਹੋ, ਇੱਥੇ ਵੀ ਜਿੱਤੂਗੇ, ਪੱਕਾ ਉਮੀਦ ਹੈ?
ਦੇਖੋ, ਜਿੱਤਣ ਲਈ ਆਇਆ ਸੀ, ਆਪਣੇ ਹੱਕ ਲਈ ਆਏ ਆ। ਸਰਕਾਰ ਨੇ ਵਾਅਦਾ ਕੀਤਾ, ਜਦੋਂ ਉਹ ਵਾਅਦੇ ਤੋਂ ਹੀ ਮੁੱਕਰ ਰਹੀ ਆ, ਇੱਕ ਆਵਾਮ ਨਾਲ ਕੀਤਾ ਹੋਇਆ ਵਾਅਦਾ, ਇੱਕ ਮੌਕੇ ਦੀ ਸਰਕਾਰ ਜੋ ਮੁੱਕਰਦੀ ਹੋਵੇ, ਫਿਰ ਲੋਕ ਕਿੱਧਰ ਜਾਣ?
ਹੁਣ ਕੀ ਲੱਗਦਾ ਕੀ ਹੈ ਕਾਦੀਆਂ ਸਾਹਿਬ, ਲਗਾਤਾਰ ਇੱਕ ਬਿਮਾਰੀ ਦੇ ਨਾਲ ਵੀ ਪਸ਼ੂਆਂ ਜਿਹੜੀ ਫੈਲੀ ਬਿਮਾਰੀ ਲੰਪੀ ਸਕਿਨ, ਉਸ ਤੋਂ ਵੀ ਕਿਸਾਨ ਜੂਝ ਰਿਹਾ ਔਰ ਦੂਸਰੇ ਪਾਸੇ ਪੈਸਿਆਂ ਨੂੰ ਲੈ ਕੇ ਵੀ।
ਬਿਲਕੁਲ, ਜਿਹੜਾ ਉਹ ਨੁਕਸਾਨ ਹੋਇਆ ਉਹਦਾ ਤਾਂ ਆਪਾਂ ਭਰਾਈ ਆਪਾਂ ਕੀ ਕਹੀਏ ਵੀ ਬਹੁਤ ਵੱਡਾ ਕਿਸਾਨ ਝਟਕਾ ਲੱਗ ਗਿਆ। ਈਵਨ ਸਰਕਾਰ ਨੇ ਤਾਂ ਅੱਜ ਤੱਕ ਉਹਦੇ ਸੰਸਕਾਰ ਵਾਸਤੇ ਵੀ ਪੈਸੇ ਨਹੀਂ ਦਿੱਤੇ। ਇੱਕ ਆਪਾਂ ਗਰੀਬ ਆਦਮੀ ਵੀ ਜਾਂਦਾ ਤੇ ਇੱਕ ਇੱਕ ਲੱਕੜ ਸੰਸਕਾਰ 'ਚ ਪਾ ਦਿੰਦਾ, ਤੇ ਸਰਕਾਰ ਨੇ ਏਡੇ ਏਡੇ ਵੱਡਾ ਨੁਕਸਾਨ ਹੋਇਆ ਗਊਆਂ ਦਾ, ਇੱਕ ਵੀ ਕੋਈ ਫਾਰਮੇਸ਼ਨ, ਇੱਕ ਵੀ ਕੋਈ ਨੋਟੀਫਿਕੇਸ਼ਨ ਇਹੋ ਜਿਹਾ ਨਹੀਂ ਕੱਢਿਆ ਵੀ ਉਹਨੂੰ ਉਹਦੀ ਸਾਂਭ ਸੰਭਾਲ ਜਦੋਂ ਮੌਤ ਹੋ ਗਈ ਤਾਂ ਉਹਦੀ ਕੀਤੀ ਜਾਵੇ। ਇਹਦੇ ਵਾਸਤੇ ਵੀ ਕੋਈ ਰਿਲੀਫ ਅੱਜ ਤੱਕ ਨਹੀਂ ਦਿੱਤਾ, ਨਾ ਤੱਕ ਗੱਲ ਕੋਈ ਕਿਸਾਨਾਂ ਤੱਕ ਪਹੁੰਚੇ ਪੁੱਛਣ ਵਾਸਤੇ।
ਹੁਣ ਕੋਈ ਗੱਲਬਾਤ ਹੋ ਪਾਈ ਹੈ ਸਰਕਾਰ ਦੇ ਨੁਮਾਇੰਦਿਆਂ ਨਾਲ?
ਦੇਖੋ, ਇਹ ਪੀਡੀਐਫ ਦਾ ਧਰਨਾ ਇਹਨਾਂ ਦੀ ਅਗਵਾਈ ਚੱਲਦਾ ਪਿਆ, ਗੱਲਬਾਤ ਹੋਈ ਇਹਨਾਂ ਦਾ, ਅਸੀਂ ਆਦੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਹਨਾਂ ਦੀ ਸਪੋਰਟ ਤੇ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ, ਬਲਾਕ ਪ੍ਰਧਾਨ ਪੱਖੋਵਾਲ BKU Qadian.
ਕੀ ਵਜ੍ਹਾ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਵੇਰਕਾ ਦੇ ਬਾਹਰ ਦਰੀਆਂ ਵਿਛਾ ਕੇ ਵੱਡੀ ਗਿਣਤੀ 'ਚ?
ਅਸੀਂ ਮਈ ਦੇ ਵਿੱਚ ਵੇਰਕਾ ਪਲਾਂਟ ਮੋਹਾਲੀ ਦਾ ਘਿਰਾਓ ਕੀਤਾ ਸੀ, ਤਾਂ ਉੱਥੇ ਗੌਰਮੈਂਟ ਵੱਲੋਂ, ਮੌਜੂਦਾ Punjab ਸਰਕਾਰ ਵੱਲੋਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਵੀ ਅਸੀਂ ਤੁਹਾਡੇ ਰੇਟ ਵੀ ਮੰਨਾਂਗੇ ਜੋ ਤੁਸੀਂ ਰੇਟ ਮੰਗ ਰਹੇ ਹੋ, ਅਤੇ ਜੋ ਸਾਡੀ ਪੈਸੇ ਦੀ ਡਿਮਾਂਡ ਸੀ ਵੇਰਕਾ ਪਲਾਂਟ ਨੂੰ ਅਸੀਂ ਉਹ ਵੀ ਪਾਵਾਂਗੇ। ਪਰ ਉਹ ਆਪਦੇ ਵਾਅਦੇ ਤੋਂ ਬਿਲਕੁਲ ਭੱਜ ਗਈ ਹੈ। ਉਸਨੇ ਕੋਈ ਸਾਡਾ ਵਾਅਦਾ ਨਹੀਂ, ਨਾ ਸਾਡੇ ਰੇਟ ਵਧੇ ਨੇ। ਉਹਦੇ ਸੰਬੰਧ ਦੇ ਵਿੱਚ ਅਸੀਂ ਅਣਮਿੱਥੇ ਸਮੇਂ ਲਈ ਅੱਜ PDF ਦੀ ਸਪੋਰਟ ਕਰਕੇ BKU Qadian, ਸਾਡੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਦੀ ਰਹਿਨਮਾਈ ਹੇਠ ਅਸੀਂ ਇਹਨਾਂ ਦੀ ਸਪੋਰਟ ਕੀਤੀ ਆ। ਉਹ ਸਪੋਰਟ ਦੇ ਉੱਤੇ ਅਸੀਂ ਆਏ ਹਾਂ।
ਹੁਣ ਕੀ ਲੱਗਦਾ ਕਿ ਤੁਹਾਨੂੰ ਕਿਸ ਤਰੀਕੇ ਦੇ ਨਾਲ ਗੱਲਬਾਤ ਹੋ ਪਾਈ ਹੈ?
ਨਹੀਂ, ਗੱਲਬਾਤ ਹਲੇ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ, ਅਸੀਂ ਆਪਦਾ ਸੰਘਰਸ਼ ਚਾਲੂ ਕਰ ਰਹੇ ਹਾਂ ਜੋ ਅਣਮਿੱਥੇ ਸਮੇਂ ਲਈ ਹੋਊਗਾ, ਜਿੰਨਾ ਚਿਰ ਸਾਡੀ ਇਹ ਮੰਗ ਮੰਨ ਨਹੀਂ ਰਹੀ, ਕਿਉਂਕਿ Punjab ਸਰਕਾਰ ਝੂਠੇ ਲਾਰਿਆਂ ਦੇ ਨਾਲ ਡੰਗ ਟਪਾ ਰਹੀ ਹੈ। ਲੰਪੀ ਸਕਿਨ ਦੇ ਨਾਲ ਕਿੰਨਾ ਸਾਡਾ ਪਸ਼ੂਆਂ ਦਾ ਨੁਕਸਾਨ ਹੋ ਚੁੱਕਿਆ, ਉਹਦੇ ਬਾਰੇ ਸਾਨੂੰ ਕੋਈ ਮਦਦ ਨਹੀਂ ਮਿਲੀ ਹੈ।
ਅੱਜ ਕਿਹੜੀ ਜਗ੍ਹਾ ਧਰਨਾ ਲਾਇਆ ਹੋਇਆ?
ਅੱਜ ਅਸੀਂ ਵੇਰਕਾ ਪਲਾਂਟ ਲੁਧਿਆਣਾ ਦੇ ਸਾਹਮਣੇ ਲਾਇਆ ਹੋਇਆ।
ਕਿੰਨੀ ਦੇਰ ਤੱਕ ਲੱਗਾ ਰਹੂ ਇਹ ਧਰਨਾ?
ਇਹ ਸਾਡਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਸੰਯੁਕਤ ਕਿਸਾਨ ਮੋਰਚਾ ਤੇ PDF ਮਿਲ ਕੇ ਅਸੀਂ ਧਰਨਾ ਲਾ ਰਹੇ ਹਾਂ,
ਪੱਕਾ ਧਰਨਾ ਲੱਗਿਆ ਜੀ?
ਕੀ ਲੱਗਦਾ ਜੀ, ਲੰਪੀ ਸਕਿਨ ਦੀ ਬਿਮਾਰੀ ਦਾ ਤੁਸੀਂ ਜ਼ਿਕਰ ਕੀਤਾ ਔਰ ਲਗਾਤਾਰ ਪਸ਼ੂ ਕਾਫੀ ਮਰ ਰਹੇ ਨੇ, ਕੀ ਲੱਗਦਾ ਦੁਧਾਰੂਆਂ ਪਸ਼ੂਆਂ ਨੂੰ, ਜਿਹੜੇ ਦੁਧਾਰੂ ਪਸ਼ੂ ਨੇ ਉਹਨਾਂ ਨੂੰ ਅਜਿਹੀ ਪ੍ਰੋਬਲਮ ਆਉਣਾ?
ਪੱਕਾ ਧਰਨਾ ਲਾ ਰਹੇ ਹਾਂ। ਹਾਂਜੀ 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 ਹਾਂਜੀ, ਬਿਮਾਰੀ ਤਾਂ ਦੇਖੋ ਨੇਚਰਲ ਆ, ਕੁਦਰਤੀ ਬਿਮਾਰੀ ਆ ਗਈ, ਪਰ ਉਹਨੂੰ ਫੇਸ ਕਰਨਾ ਗੌਰਮੈਂਟ ਦਾ। ਇੱਕ ਕਿਸਾਨ ਕੀ ਕਰ ਸਕਦਾ ਜੇ ਉਹਨੂੰ ਮਾਲੀ ਮਦਦ? ਉਹ ਤਾਂ ਪਹਿਲਾਂ ਹੀ ਕਿਸਾਨ ਦੇ ਹੁੰਦਾ ਅੱਜ ਰੇਟ ਹੀ ਨਹੀਂ ਮਿਲ ਰਿਹਾ, ਉਹ ਤਾਂ ਆਪਦੇ ਫੀਡ ਦੇ ਪੈਸੇ ਵੀ ਲੋਕਾਂ ਤੋਂ ਲੈ ਲੈ ਦੇ ਰਿਹਾ, ਉਹ ਪਹਿਲਾਂ ਹੀ ਘਾਟੇ ਜਾ ਰਿਹਾ, ਉੱਤੋਂ ਬਿਮਾਰੀ ਆ ਗਈ, ਉਹਦੇ ਪਸ਼ੂ ਮਰ ਚੁੱਕੇ ਨੇ। ਕਿੰਨਾ ਪਸ਼ੂ ਮਰ ਚੁੱਕਿਆ Punjab ਸਰਕਾਰ ਕੋਲ ਗਿਣਤੀ ਹੈਗੀ ਆ, ਪਰ Punjab ਸਰਕਾਰ ਨੇ ਸਿਰਫ 75 ਲੱਖ ਰੁਪਈਆ ਪਾਇਆ, ਜੋ ਕਿ ਪਿੰਡਾਂ ਦੇ ਮੁਤਾਬਕ ਸਿਰਫ 625 ਰੁਪਏ ਪਰ ਪਿੰਡ ਨੂੰ, ਇੱਕ ਪਿੰਡ ਨੂੰ ਆ ਰਿਹਾ, ਜਿਹਦੇ ਵਿੱਚ ਇੱਕ ਵੀ ਪਸ਼ੂ ਦਾ ਇਲਾਜ ਨਹੀਂ ਹੋ ਸਕਦਾ। ਸਾਡੇ ਪਸ਼ੂਆਂ ਦੇ ਉੱਤੇ 4-4, 5-5 ਹਜ਼ਾਰ ਰੁਪਈਆ ਲੱਗ ਰਿਹਾ, ਫਿਰ ਵੀ ਪਸ਼ੂ ਬਚ ਨਹੀਂ ਰਹੇ। ਉਧਰੋਂ ਸਾਡਾ ਪੈਸਾ ਲੱਗ ਰਿਹਾ, ਉਧਰੋਂ ਸਾਡਾ ਦੁੱਧ ਦਾ ਕਾਰੋਬਾਰ ਬੰਦ ਹੋ ਰਿਹਾ, ਜਿਹੜਾ ਇੱਕ ਸਹਾਇਕ ਧੰਦੇ ਵਜੋਂ ਅਸੀਂ ਅਪਣਾ ਰਹੇ ਹਾਂ।
ਤੇ ਹੁਣ ਅੱਗੇ ਤੁਹਾਡਾ ਸਟੈਪ ਕੀ ਰਹੂਗਾ?
ਅੱਗੇ ਸਾਡਾ ਸਟੈਪ, ਅਸੀਂ ਇਹ ਧਰਨਾ ਦੇ ਰਹੇ ਹਾਂ ਜੀ। ਅਸੀਂ ਅੱਗੇ ਤੋਂ ਹੋਰ ਤਿੱਖਾ ਕਰਾਂਗੇ ਸੰਘਰਸ਼। ਅਸੀਂ ਜਿਵੇਂ ਜਿਵੇਂ ਸਾਨੂੰ ਹਾਈ ਕਮਾਂਡ ਸਾਡੀ ਕਰੂਗੀ, ਅਸੀਂ ਉਸ ਕਾਰਵਾਈ ਉਵੇਂ ਅਸੀਂ ਉਹਦੇ ਨਾਲ ਸਹਿਯੋਗ ਦੇਵਾਂਗੇ। ਅਸੀਂ Punjab ਸਰਕਾਰ ਤੋਂ ਮਨਾ ਕੇ ਹਟਾਂਗੇ, ਕਿਉਂਕਿ ਇਹ ਇੱਕ ਜਿਹੜਾ ਨਕਲੀ ਦੁੱਧ, ਇਹਦੇ ਇਵਜ਼ ਦੇ ਵਿੱਚ ਇੰਨਾ ਪਸ਼ੂ ਮਰ ਚੁੱਕਿਆ, ਪਰ ਦੁੱਧ ਪਤਾ ਨਹੀਂ ਕਿੱਥੋਂ ਪੈਦਾ ਪੂਰਾ ਹੋ ਰਿਹਾ, ਕਿੱਥੋਂ ਦੁੱਧ ਪੂਰਾ ਹੋ ਰਿਹਾ Punjab ਨੂੰ। ਉਹ ਦੁੱਧ, ਨਕਲੀ ਦੁੱਧ ਬਾਰੇ ਅੱਜ Punjab ਸਰਕਾਰ ਚੁੱਪ ਬੈਠੀ ਆ। ਕਿਤੇ ਕੋਈ ਸਾਡੇ ਏਰੀਏ ਦੇ ਵਿੱਚ ਕਿਤੇ ਛਾਪੇ ਨਹੀਂ ਵੱਜ ਰਹੇ। ਨਕਲੀ ਦੁੱਧ ਕਿੰਨਾ ਬਣ ਰਿਹਾ, ਉਹ Punjab ਸਰਕਾਰ ਨੂੰ ਪਤਾ।
ਤੁਹਾਨੂੰ ਤੁਹਾਡੀ ਨੌਲੇਜ 'ਚ ਹੈਗਾ, ਤੁਸੀਂ ਧਿਆਨ 'ਚ ਲਿਆਂਦਾ?
ਅਸੀਂ ਦੱਸਿਆ, ਜਦ Punjab ਸਰਕਾਰ ਦਾ ਮਹਿਕਮਾ ਬਣਾਇਆ ਹੋਇਆ ਨਕਲੀ ਦੁੱਧ ਫੜਨ ਲਈ, ਨਕਲੀ ਚੀਜ਼ਾਂ ਬਣਨ ਲਈ, Punjab ਸਰਕਾਰ ਨੂੰ ਕਿਉਂ ਆਰਡਰ ਨਹੀਂ ਕਰ ਰਹੀ? ਜਦ ਪਸ਼ੂ ਮਰ ਗਿਆ ਤਾਂ ਦੁੱਧ ਦਾ ਕੱਢਣਾ, ਉਹ Punjab ਸਰਕਾਰ ਨੂੰ ਨਹੀਂ ਇਹਦੇ ਬਾਰੇ ਨੌਲੇਜ ਹੈ। ਠੀਕ ਹੈ।
ਮੈਂ ਰਘਵੀਰ ਸਿੰਘ ਬੈਨੀਪਾਲ, ਜਮਹੂਰੀ ਕਿਸਾਨ ਸਭਾ ਦਾ Punjab ਦਾ ਜੁਆਇੰਟ ਸੈਕਟਰੀ ਹਾਂ ਮੈਂ। ਅਸੀਂ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇਹ ਜਿਹੜਾ ਅੱਜ ਤੋਂ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕੀਤਾ, ਉਹਦਾ ਕਾਰਨ ਇਹ ਹੈ ਕਿ ਪਿਛਲੇ ਦਿਨੀ ਜਿਹੜੀ ਭਗਵੰਤ ਸਿੰਘ ਮਾਨ ਨੇ PDFA ਨਾਲ ਜੋ ਵਾਅਦਾ ਕੀਤਾ ਸੀਗਾ, ਸਮਝੌਤਾ ਕੀਤਾ ਸੀ, ਉਹਦੇ ਤਹਿਤ 30 ਰੁਪਏ ਕਿਲੋ ਫੈਟ ਜਿਹੜਾ ਸਰਕਾਰ ਨੇ ਦੇਣੀ ਸੀ ਤੇ 20 ਰੁਪਏ ਕਿਲੋ ਫੈਟ ਮਾਰਕਫੈਡ ਨੇ ਦੇਣੀ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਤੇ ਜਿਹੜੀ ਬਿਮਾਰੀ ਇੱਥੇ ਹੁਣ ਧੱਫੜ ਰੋਗ ਹੈ ਜਿਹੜਾ ਪਸ਼ੂਆਂ ਨੂੰ ਜਿਹਦਾ ਜਾਨਲੇਵਾ ਸਾਬਤ ਹੋ ਰਿਹਾ, ਉਹਦਾ ਇਲਾਜ ਤੇ ਮਰੇ ਪਸ਼ੂਆਂ ਦਾ 1 ਲੱਖ ਰੁਪਈਆ ਪ੍ਰਤੀ ਦੁਧਾਰੂ ਪਸ਼ੂ ਦਾ ਮੁਆਵਜ਼ਾ ਅਸੀਂ ਲੈਣਾ ਹੈ। ਤੇ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਸੀਰੀਅਸਲੀ ਸਾਡੇ ਪਸ਼ੂਆਂ ਦਾ ਇਲਾਜ ਹੈ ਜਿਹੜਾ ਉਹ ਸਰਕਾਰੀ ਤੌਰ ਤੇ ਕਰਾਇਆ ਜਾਵੇ, ਕਿਉਂਕਿ ਖੇਤੀਬਾੜੀ ਦਾ ਸਹਾਇਕ ਧੰਦਾ ਦੁੱਧ ਹੈ ਜਿਹੜਾ ਉਹ ਘਰ ਘਰ ਦੇ ਵਿੱਚ ਇਹਦੇ ਨਾਲ ਲੋਕ ਆਪਣਾ ਗੁਜ਼ਾਰਾ ਕਰਦੇ ਨੇ। ਜੇਕਰ ਖੇਤੀਬਾੜੀ ਦਾ ਧੰਦਾ ਸਹਾਇਕ ਧੰਦੇ ਦੇ ਤੌਰ ਤੇ ਦੁੱਧ ਦਾ ਧੰਦਾ ਇਹ ਫੇਲ ਹੁੰਦੇ ਨੇ, ਤਾਂ ਜਿੱਥੇ ਅੱਗੇ ਆਤਮ ਹੱਤਿਆਵਾਂ ਵੱਧ ਰਹੀਆਂ ਨੇ, ਉੱਥੇ ਆਤਮ ਹੱਤਿਆਵਾਂ ਹੋਰ ਵਧਣਗੀਆਂ। ਤੇ ਅਸੀਂ ਸਰਕਾਰ ਦਾ ਖਹਿੜਾ ਓਨਾ ਚਿਰ ਨਹੀਂ ਛੱਡਣ ਵਾਲੇ ਜਿੰਨਾ ਚਿਰ ਉਹਨਾਂ ਨੇ ਜੋ ਸਾਡੇ ਨਾਲ ਸਮਝੌਤਾ ਕੀਤਾ, PDF ਨਾਲ ਸਮਝੌਤਾ ਕੀਤਾ, ਉਹਨੂੰ ਲਾਗੂ ਨਹੀਂ ਕਰਦੇ। ਓਨਾ ਚਿਰ ਅਸੀਂ ਆਪਣਾ ਜਿਹੜਾ ਐਕਸ਼ਨ ਹੈ, ਧਰਨਾ ਜਿਹੜਾ, ਉਹਨੂੰ ਜਾਰੀ ਰੱਖਾਂਗੇ।
ਨਕਲੀ ਦੁੱਧ ਬਾਰੇ ਕੀ ਕਹੋਗੇ? ਮਾਵਾ ਨਕਲੀ ਦੁੱਧ ਸਾਰਾ ਆ ਰਿਹਾ ਮਾਰਕੀਟ।
ਨਕਲੀ ਦੁੱਧ ਪਿਛਲੇ ਬੜੇ ਸਾਲਾਂ ਤੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਉਂਦਾ, ਪਹਿਲਾਂ ਉਹ ਫੜਿਆ ਵੀ ਜਾਂਦਾ ਸੀਗਾ, ਪਰ ਹੁਣ ਵਾਲੀ ਸਰਕਾਰ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ, ਕਿਉਂਕਿ ਜਿੰਨਾ ਦੁੱਧ ਉਤਪਾਦਨ ਹੁੰਦਾ ਉਹਦਾ 50% ਦੁੱਧ ਨਕਲੀ ਆਉਂਦਾ ਖਪਤ ਲਈ ਤੇ ਖੋਆ ਨਕਲੀ ਆਉਂਦਾ, ਜਿਹੜਾ ਸਾਡੇ ਪੰਜਾਬੀਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਅਸੀਂ ਇਸ ਗੱਲ ਦੀ ਪੂਰੀ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਪਣੇ ਹੈਲਥ ਮਹਿਕਮੇ ਨੂੰ ਐਕਟਿਵ ਕਰਕੇ ਛਾਪੇ ਮਾਰ ਕੇ ਜਿਹੜਾ ਨਕਲੀ ਦੁੱਧ, ਨਕਲੀ ਖੋਆ ਜਿਹੜਾ ਉਹਨੂੰ ਫੜਿਆ ਜਾਵੇ ਤੇ ਲੋਕਾਂ ਦੀ ਸਿਹਤ ਨਾਲ ਜਿਹੜਾ ਕੀਤਾ ਜਾ ਰਿਹਾ ਖਿਲਵਾੜ ਹੈ ਉਹਨੂੰ ਬੰਦ ਕੀਤਾ ਜਾਵੇ।
Punjab ਸਰਕਾਰ ਦੇ ਅਧਿਕਾਰੀ ਨਾਲ ਕੋਈ ਗੱਲ ਹੋਈ?
Punjab ਸਰਕਾਰ ਦੇ ਅਧਿਕਾਰੀਆਂ ਨਾਲ ਪਹਿਲਾਂ ਗੱਲ ਹੋ ਕੇ ਫੈਸਲਾ ਹੋ ਚੁੱਕਿਆ। ਹੁਣ ਜਦੋਂ ਧਰਨੇ ਦਾ ਐਲਾਨ ਕੀਤਾ ਤਾਂ ਕੱਲ੍ਹ ਦੇ ਉਹ ਕਹਿ ਰਹੇ ਨੇ, ਪਰ ਕਿਉਂਕਿ ਸਾਡੀ ਉਹਨਾਂ ਨਾਲ ਗੱਲ ਕਰਨ ਦਾ ਮਤਲਬ ਕੋਈ ਨਹੀਂ, ਸਾਡਾ ਫੈਸਲਾ ਹੋ ਚੁੱਕਿਆ। ਸਾਡੀ ਇੱਕੋ ਹੀ ਗੱਲ ਹੈ ਕਿ ਕੀਤੇ ਫੈਸਲੇ ਨੂੰ ਲਾਗੂ ਕਰੋ ਤੇ ਸਾਡੀ ਹੋਰ ਕੋਈ ਦੂਜੀ ਗੱਲ ਨਹੀਂ।
ਇਹ ਕਿਹੜੀ ਕਿਹੜੀ ਜਥੇਬੰਦੀਆਂ, ਕਿੰਨੀਆਂ ਜਥੇਬੰਦੀਆਂ ਵੱਲੋਂ?
ਇਹਦੇ ਵਿੱਚ ਇਹ ਹੈ ਵੀ ਪੀਡੀਐਫ ਨੇ ਸ਼ੁਰੂ ਕੀਤਾ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ Punjab ਦੀਆਂ 31 ਜਥੇਬੰਦੀਆਂ ਜਿਹੜੇ ਅਸੀਂ ਇਕੱਠੇ ਹਾਂ, ਅਸੀਂ ਸਾਰੇ ਦੇ ਸਾਰੇ ਇਹਦੇ ਸਮਰਥਨ ਦੇ ਵਿੱਚ ਹਾਂ ਤੇ ਮੈਂ ਜਮਹੂਰੀ ਕਿਸਾਨ ਸਭਾ ਵੱਲੋਂ ਸਾਡੇ ਜਥੇ ਆ ਰਹੇ ਨੇ, ਅਸੀਂ ਇਹਦਾ ਪੂਰਾ ਸਮਰਥਨ ਦਿੰਦੇ ਹਾਂ।
ਕਿੰਨੀ ਦੇਰ ਤੱਕ ਬੈਠੂਗੇ? ਜਿੰਨੀ ਦੇਰ
ਜਿੰਨੀ ਦੇਰ ਤੱਕ ਕੀਤੇ ਸਮਝੌਤੇ ਨੂੰ ਭਗਵੰਤ ਮਾਨ ਸਰਕਾਰ ਲਾਗੂ ਨਹੀਂ ਕਰਦੀ, ਪੱਕਾ ਧਰਨਾ ਚੱਲੂ।
ਪੱਕਾ ਧਰਨਾ?